ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਨਾ ਮੇਰੇ ਪਿੰਡ ਹੀ ਹਰੀਨੌ ਬਾਈ ਨੇ ਨਵਾਂ ਹੀ ਕੰਮ ਸ਼ੁਰੂ ਕੀਤਾ ਇਹਨੇ। ਨਵਾਂ ਵੀ ਨਹੀਂ ਕਹਿ ਸਕਦੇ, ਚਲੋ ਦੋ ਤਿੰਨ ਸਾਲਾਂ ਤੋਂ ਪਹਿਲਾਂ ਜਿਹੜੇ ਪਸ਼ੂ ਆਪਾਂ ਰੱਖ ਰਹੇ ਆ, ਰੱਖੀ ਆ ਬਾਈ ਦੇ। ਤੇ ਆਹ ਵੈੜ ਦੇ ਅੱਜ ਸੀਮਨ ਲਾਇਆ ਜੀ ਪਾਈਪਰ ਦਾ। ਤੇ ਕਿੰਨੇ ਵਾਰੀ ਰਿਪੀਟ ਕਰ ਗਈ ਜਿੱਤੀ?
ਇਹ ਪੰਜ ਛੇ ਵਾਰੀ ਕਰ ਗਈ।
ਪੰਜ ਛੇ ਵਾਰੀ ਰਿਪੀਟ ਕਰ ਚੁੱਕੀ ਹੈ। ਵੈੜ ਵੇਖੋ ਤੁਸੀਂ ਜੀ, ਕਿੱਡੀ ਸੋਹਣੀ ਵੈੜ ਆ। ਤੇ ਐ ਫਿਰ ਬੰਦੇ ਦਾ ਮਨ ਨਾ ਇੱਥੇ ਆ ਕੇ ਬੰਦੇ ਦਾ ਮਨ ਆਕਦਾ। ਦੇਖੋ ਬਾਈ ਪਾਈ ਵੀ ਸਾਰਾ ਕੁਝ ਜਾਂਦਾ। ਦੇਖੋ ਇੱਧਰ ਆ ਸੀ ਆਰ ਐਸ ਪਾਊਡਰ ਪਿਆ, ਕੀਪਰ ਵੀ ਪਿਆ। ਆਹ ਤਾਂ ਚਲੋ ਕੱਲ ਮੈਂ ਮੰਗਵਾ ਕੇ ਦਿੱਤੀਆਂ ਟੋਟਾ Vet. ਆਹ ਐਗਰੀਮੈਨ ਫੋਰਟ ਆ। ਇਹਦੇ 'ਚ ਦਿੱਕਤ ਕੀ ਹੈ ਜੀ, ਇਹ ਖੂਨ ਬਹੁਤ ਸਿੱਟਦੀ ਆ ਹੀਟ ਛੱਡਣ ਤੋਂ ਬਾਅਦ। ਜਿਹੜੀ ਚੀਜ਼ ਦਾ ਟਰੀਟਮੈਂਟ ਨਹੀਂ ਹੋਇਆ ਹਜੇ ਤੱਕ, ਜਿਹੜੀ ਜਿਹੜਾ ਪਸ਼ੂ ਖੂਨ ਸਿੱਟਦਾ, ਬਹੁਤ ਜ਼ਿਆਦਾ ਖੂਨ ਸਿੱਟਦਾ, ਮੰਨ ਕੇ ਚੱਲੋ ਤੀਜੇ ਚੌਥੇ ਦਿਨ ਦੋ ਦੋ ਦਿਨ ਖੂਨ ਸਿੱਟੀ ਜਾਂਦਾ, ਉਹਦਾ ਹੱਲ ਐ ਨਹੀਂ ਹੁੰਦਾ ਜੀ। ਉਹਦਾ ਟਰੀਟਮੈਂਟ ਹੁੰਦਾ ਛੇ ਘੰਟੇ ਪਹਿਲਾਂ ਇੱਕ ਟੀਕਾ ਲੱਗਦਾ ਹੁੰਦਾ, ਉਹ ਇਹਦੇ ਅੱਜ ਲਾ ਕੇ ਕੱਲ੍ਹ ਏ ਆਈ ਕੀਤੀ ਹੈ ਜੀ। ਰੱਬ ਸੁੱਖ ਰੱਖੇ, ਗੱਭਣ ਹੋ ਜਾਊਗੀ। ਨਾ ਵੀ ਹੋਊ ਤਾਂ ਕੋਈ ਨਹੀਂ, ਆਪਾਂ ਕਰ ਲਾਂਗੇ, ਕੋਈ ਐਡੀ ਗੱਲ ਨਹੀਂ ਗੀ। ਮੈਂ ਬਾਈ ਨੂੰ ਪਹਿਲਾਂ ਹੀ ਦੱਸਿਆ ਵੀ ਕੰਮ ਵੀਰਿਆ ਵਿਆ ਹਨਾ। ਤੇ ਆਹ ਗਾਂ ਬਾਈ ਦੀ ਅਗਲੀ, ਇਹਦੇ ਕਿੰਨੇ ਵਾਰੀ ਭਰਾਤਾ?
ਇਹਦੇ ਵੀ ਸੱਤ ਅੱਠ ਵਾਰੀ ਭਰਾ ਤਾ ਜੀ।
ਇਹ ਹੁਣ ਕਿਵੇਂ ਕੀ ਹੈ ਇਹਦਾ?
ਹੁਣ ਭਰਾਇਆ ਵਾ ਕੇਰਾਂ, ਹੁਣ ਪਤਾ ਲੱਗ ਜੂ ਹਜੇ ਇੱਕੀ ਦਿਨ ਹੋਏ ਆ।
ਕਿੰਨੇ ਦਿਨ ਹੋ ਗਏ? ਹਜੇ ਹੋਏ ਨਹੀਂ ਇੱਕੀ ਦਿਨ?
ਹੋ ਗਏ ਨਹੀਂ ਹੋਏ ਨਹੀਂ, ਸੋਲਾਂ ਸਤਾਰਾਂ ਦਿਨ ਹੋਏ।
ਹਜੇ ਹੋਏ ਨਹੀਂ। ਦੇਖੋ ਇਹ ਵੀ ਰਿਪੀਟਰ ਹੈ ਨਾ।
ਹੂੰ।
ਤੇ ਦੁੱਧ ਇਹਦਾ
ਦੁੱਧ ਦੋ ਕੁ ਕਿੱਲੋ ਦਿੰਦੀ ਹੈ।
ਕਿੰਨੇ ਦੀ ਲਈ ਸੀ?
ਇਹ ਤਾਂ ਆਹ ਵੱਛੀ ਲਿਆਂਦੀ ਸੀ ਸੱਤ ਕੁ ਹਜ਼ਾਰ ਦੀ, ਛੋਟੀ ਲਿਆਂਦੀ।
ਅੱਛਾ, ਵੱਛੀ ਲਿਆਂਦੀ ਸੀ। ਇੱਕ ਵਾਰੀ ਸਹੀ ਸੂਈ, ਓਕੇ ਆ।
ਨਹੀਂ ਸੂਈ ਨਹੀਂ, ਟੀਕੇ ਲਾਏ ਆ, ਕਿੱਟ ਲਾਈ ਵੀ ਆ।
ਅੱਛਾ, ਇਹਦੇ ਕਿੱਟ ਲਾਈ ਵੀ ਹੈ। ਅੱਛਾ, ਇਹਦੇ ਕਿੱਟ ਲਾਈ ਵੀ ਹੈ। ਦੇਖੋ ਤੁਸੀਂ ਕਿੰਨੀ ਉਮਰ ਹੋ ਗਈ ਹੈ ਜੀ, ਤੇ ਇੰਨੀ ਰਿਪੀਟਰ ਹੋ ਚੁੱਕੀ ਹੈ ਵੀ ਇਹਦੇ ਵੀ ਕਿੱਟ ਲਾਈ ਹੈ ਹਨਾ।
ਉਹ ਵੀ ਲਾਉਣੇ ਪਏ ਹੁਣ, ਪਾਲ ਕੇ ਫੜਾਈ ਵੀ ਨਹੀਂ ਜਾਂਦੀ।
ਹਾਂ, ਫੜਾਈ ਨਹੀਂ ਜਾਣੀ ਸੀ ਤੇ ਬਾਕੀ ਮਜਬੂਰੀ ਆ ਵੀ ਐ ਸਾਂਭਿਆ ਵੀ ਨਹੀਂ ਜਾਂਦਾ ਪਸ਼ੂ, ਕਿੰਨਾ ਕੁ ਚਿਰ ਸਾਂਭੀ ਜਾਏਗਾ ਤੂੰ। ਹੁਣ ਤੂੰ ਉਹਦੇ ਵੀ ਤਿਆਰ ਹੀ ਸੀ।
ਹਾਂ, ਉਹਦੇ ਵੀ ਲਾਉਣੀ ਸੀਗੀ ਬਸ।
ਨਹੀਂ, ਉਹਦੇ ਨਹੀਂ ਲਾਉਣੀ ਆਪਾਂ, ਉਹਨੂੰ ਐਂ ਹੀ ਗੱਭਣ ਕਰਾਂਗੇ। ਵੈਸੇ ਚਲੋ ਕਿੱਟ ਦਾ ਕੋਈ ਐਡਾ ਨੁਕਸਾਨ ਵੀ ਨਹੀਂ ਤੇ ਪਰ ਉਹਨੂੰ ਗੱਭਣ ਕਰਾਂਗੇ।
ਹੂੰ।
ਆਹ ਬੈੜ ਵੇਖ ਲਓ ਕਿੰਨੀ ਚੰਗੀ। ਹੁਣ ਸੱਤ ਹਜ਼ਾਰ ਦੀ ਵੱਛੀ ਲੈ ਕੇ ਬਾਈ ਨੇ ਇੰਨਾ ਚਿਰ ਸਾਂਭੀ। ਕਿੰਨੇ ਚਿਰ ਦੀ ਹੋ ਗਈ ਹੋਊ ਤੇਰੇ ਹਿਸਾਬ ਨਾਲ?
ਇਹ ਹੋ ਗਈ ਨੀ ਤਿੰਨਾਂ ਚਾਰਾਂ ਸਾਲਾਂ ਦੀ ਹੋ ਗਈ।
ਚਾਰਾਂ ਸਾਲਾਂ ਦੀ ਹੋ ਗਈ ਉਹ, ਗਾਂ ਹੀ ਬਣੀ ਪਈ ਹੈ ਯਾਰ।
ਹਾਂ, ਥੋੜੀ ਜਿਹੀ ਲਿਆਂਦੀ ਸੀ ਇਹ, ਛੇਆਂ ਕੁ ਮਹੀਨਿਆਂ ਦੀ ਸੀ ਕਿੰਨਾ ਲਿਆਂਦੀ।
ਮੈਨੂੰ ਤਾਂ ਇਹੀ ਲੱਗਿਆ ਵੀ ਇੱਕ ਸੂਆ ਸੂਈ ਹੈ, ਮੈਂ ਤਾਂ ਹੀ ਹਾਂ ਮੈਂ ਤੈਨੂੰ ਤਾਂ ਹੀ ਪੁੱਛਿਆ ਨਾ। ਕਿੰਨਾ ਦੁੱਧ ਦਿੰਦੀ ਹੈ ਇਹ ਫਿਰ?
ਹੁਣ ਦੋ ਕੁ ਕਿੱਲੋ ਸੁਬਾਹ ਹੁੰਦਾ, ਦੋ ਕੁ ਸ਼ਾਮ ਨੂੰ ਹੁੰਦਾ।
ਟਾਈਮ ਪਾਸ ਹੀ ਆ ਪੂਰਾ ਪੂਰਾ ਹੀ ਆ ਵੀ ਐ ਕੋਈ ਐ ਖਰਚਾ ਜਾਂ ਕੱਢੀ ਜਾਂਦੀ ਹੈ।
ਹਾਂ ਹਾਂ, ਆਪਦਾ ਖਰਚਾ ਜਿਹਾ ਕੱਢੀ ਜਾਂਦੀ।
ਬਾਈ ਨੇ ਆ ਸਰਕਾਨਾ ਪਾਇਆ ਬਾਈ, ਵਧੀਆ ਕੰਮ ਕੀਤਾ ਸੀਗਾ ਵੀ ਗੱਲ ਵਧਾਉਣਾ ਸੀ ਇੱਧਰ, ਕਿਉਂ ਥਾਂ ਬਹੁਤ ਆ ਬਾਈ ਕੋਲੇ, ਖੇਤ 'ਚ ਬੈਠਾ। ਆਹ ਵੇਖੋ ਤੁਸੀਂ, ਇਹ ਕਹਿੰਦਾ ਵੀ ਮੈਂ ਪਸ਼ੂਆਂ ਦਾ ਹੀ ਕੰਮ ਕਰਨਾ, ਤੇ ਪਰ ਜੇ ਐਂ ਹੀ ਰਿਹਾ ਤਾਂ ਬਈ ਨਹੀਂ ਹੋਣਾ ਕੰਮ ਹਨਾ।
ਐਂ ਤਾਂ ਕਾਹਦਾ ਹੋਣਾ, ਦੋ ਤਿੰਨ ਸਾਲ ਹੋ ਗਏ ਪਸ਼ੂ ਸੂਇਆ ਹੀ ਨਹੀਂ ਕੋਈ ਵੀ।
ਹਾਂ, ਸੂਇਆ ਹੀ ਨਹੀਂਗਾ ਕੋਈ। ਹਾਂ, ਤੇ ਆਹਾ ਬਈ,
ਇਹਨੂੰ ਵੀ ਹੋ ਗਏ ਦੋ ਸਾਲ, ਮੈਂ ਲਿਆਇਆ ਸੀਗਾ ਇਹ ਸੂਈ ਵੀ, ਉਸ ਤੋਂ ਬਾਅਦ ਸੂਈ ਨਹੀਂ।
ਅੱਛਾ ਇਹਨੂੰ ਵੀ ਦੋ ਸਾਲ ਹੋ ਗਏ ਹੈ।
ਹਾਂ, ਉਸ ਤੋਂ ਬਾਅਦ ਸੂਈ ਨਹੀਂ।
ਅੱਛਾ, ਇਹ ਸੂਈ ਨਹੀਂ ਹੈ। ਇਹ ਕਿੰਨੇ ਮਤਲਬ ਕਿੰਨੇ ਕੁ ਵਾਰੀ ਟੀਕਾ ਭਰਾਤਾ ਫਿਰ ਤਾਂ ਪਤਾ ਅਣਗਿਣਤੀ ਹੋਣਾ,
ਇਹਦੇ ਤਾਂ ਪਤਾ ਇਹਦੇ ਤਾਂ ਪੰਜ ਪੰਜ ਦਿਨ ਲਗਾਤਾਰ ਵੀ ਭਰਾਏ ਆ ਟੀਕੇ।
ਅਣਗਿਣਤ ਵਾਰੀ ਹੋ ਗਿਆ ਇਹਦਾ ਕੰਮ।
ਤੇ ਆਹ ਦੇਖ ਲਓ, ਇਹ ਵੀ ਰਿਪੀਟਰ ਹੈ ਜੀ। ਹੁਣ ਬੰਦਾ ਇੱਥੋਂ ਦੱਸੋ ਕਿੱਥੋਂ ਕਿੱਥੋਂ ਮਨ ਵਧੂਗਾ ਇਹਦਾ ਬਾਈ ਦਾ ਵੀ ਗਾਂਹ ਕੰਮ ਕਰੇ ਇਹ, ਹਨਾ। ਆਪਾਂ ਚਲੋ ਇੱਥੇ ਕਿਸੇ ਡਾਕਟਰ ਨੂੰ ਨਹੀਂ ਮਾੜਾ ਕਹਿੰਦੇ ਜੀ, ਚਲੋ ਜਿਵੇਂ ਵੀ ਅਗਲੇ ਦਾ ਆਪਦਾ ਸਿਸਟਮ ਆ ਕੰਮ ਕਰਨ ਦਾ, ਹਨਾ। ਪਰ ਹੁਣ ਇੰਨਾ ਕਿੰਨਾ ਕੁ ਚਿਰ ਇਹ ਸਾਂਭੀ ਜਾਊਗਾ ਜੀ? ਦੋ ਸਾਲ ਹੋ ਗਏ ਇਹਨੂੰ ਸੂਈ ਨੂੰ। ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਬਾਅਦ ਦੋ ਦੋ ਕਿੱਲੋ, ਢਾਈ ਢਾਈ ਇੰਨਾ ਕੁ ਦਿੰਦਾ।
ਇਹ ਵੀ ਮੁੱਲ ਹੀ ਲਈ ਸੀ?
ਹਾਂ, ਇਹ ਵੀ ਮੁੱਲ ਹੀ।
ਇਹ ਕਿੰਨੇ ਦੀ ਲਈ ਸੀ?
ਇਹ ਉਦੋਂ ਪੰਤਾਲੀ ਦੀ ਲਿਆਇਆ ਸੀਗਾ ਦੋ ਸਾਲ ਪਹਿਲਾਂ।
ਹੁਣ ਇੱਥੇ ਜੇ ਆਪਾਂ ਵੇਖੀਏ ਤਾਂ ਬਾਈ ਨੂੰ ਮੇਰੇ ਹਿਸਾਬ ਨਾਲ ਪਿਆ, ਇੱਕ ਬਾਈ ਨੇ ਕਮੈਂਟ ਤੁਹਾਨੂੰ ਮੈਂ ਅੱਗੇ ਦੱਸਿਆ ਪਹਿਲਾਂ ਕੀਤਾ ਸੀ, ਪੰਜਾਹ ਪਰਸੈਂਟ ਬਚਦਾ ਇਹਨੂੰ ਤਾਂ ਹੁਣ ਪੰਜਾਹ ਪਰਸੈਂਟ ਵੀ ਨਹੀਂ ਬਚਣਾਗਾ। ਇਹ ਤਾਂ ਖਰਚੇ ਨਹੀਂ ਪੂਰੇ ਹੁੰਦੇਗੇ। ਵੇਖ ਲਓ ਤੁਸੀਂ, ਦੋ ਦੋ ਕਿੱਲੋ ਦੁੱਧ, ਉਨੀ ਉਨੀ ਤਾਂ ਫੀਡ ਪਈ ਜਾਂਦੀ ਹੈ, ਠੀਕ ਆ। ਫਿਰ ਇੱਥੇ ਬੰਦਾ ਖਰਚਾ ਵੀ ਕਿਵੇਂ ਕਰੇ ਪਸ਼ੂਆਂ ਤੇ? ਜੇ ਇੱਕ ਅੱਧੀ ਗੱਭਣ ਹੋਊਗੀ ਤਾਂ ਜਿਹਦਾ ਮਨ ਵੀ ਵਧੇ ਬੰਦੇ ਦਾ। ਹੁਣ ਪਰਲੀ ਵਹਿੜ ਜਾਂ ਉਹ ਦੋ ਗੱਭਣ ਹੋ ਜਾਣ ਤਾਂ ਫਿਰ ਇਹਨਾਂ ਲਈ ਆਵੇ ਬੰਦਾ ਵੀ ਯਾਰ ਚੱਲ ਦੋ ਤਾਂ ਗੱਭਣ ਹੋਈਆਂ ਮੇਰੀਆਂ ਕਿ ਨਹੀਂ ਜਿੱਤੀ, ਫਿਰ ਤਾਂ ਮਨ ਵਧੂਗਾ ਹਨਾ ਵੀ ਯਾਰ ਮੈਂ ਕੰਮ ਕਰਾਂਗਾ ਵੀ ਵਧਾਂ।
ਹਾਂ ਬਈ, ਸਹੀ ਗੱਲ। ਹਾਂ ਹਾਂ।
ਤੇ ਪਰ ਇੱਥੇ ਤਾਂ ਕੋਈ ਫਾਇਦਾ ਨਹੀਂ ਨਾ। ਫਿਰ ਤੁਸੀਂ ਦੇਖੋ ਹੁਣ ਚਾਰ ਪਸ਼ੂ ਹੈ, ਚਾਰੇ ਰਿਪੀਟਰ ਹੈ, ਇਹ ਵੀ ਰਿਪੀਟਰ ਹੈ।
ਹਾਂ, ਇਹ ਵੀ ਇਹ ਵੀ ਇਹ ਵਾਲਾ ਹਿਸਾਬ ਹੀ ਆ, ਦੋ ਤਿੰਨ ਸਾਲ ਇਹਨੂੰ ਹੋ ਗਏ।
ਇਹ ਕਿੰਨੇ ਕੁ ਵਾਰੀ ਹੋ ਗਈ? ਦੋ ਸਾਲ ਹੋ ਗਏ। ਬਸ ਯਾਰ ਕੀ ਕਰੂਗਾ ਬੰਦਾ ਇੱਥੇ, ਹਨਾ। ਤੇ ਆਹ ਵਿੱਚ ਵੱਛੀ ਆ ਬਾਈ, ਚਲੋ ਇਹ ਤਾਂ ਹਜੇ ਮੰਨ ਕੇ ਚਲੋ ਇਹਦੇ ਲਈ ਤਾਂ ਬਾਈ ਹੋਇਆ ਹੀ ਨਹੀਂਗਾ, ਕਿਉਂ ਉਹਨਾਂ ਵੱਲੋਂ ਜੇ ਨਿਕਲਿਆ ਜਾਊਗਾ ਵੀ ਯਾਰ ਜੇ ਉਹ ਗੱਭਣ ਹੋਣਗੀਆਂ ਤਾਂ ਫੇਰ ਹੀ ਗਾਂਹ ਜਾ ਕੇ ਗੱਲ ਬਣਨੀ ਹੈ, ਹਨਾ।
ਇਹ ਬੱਚੀ।
ਤੇ ਇੱਥੇ ਹੁਣ ਬਾਈ ਤੁਸੀਂ ਆਪ ਦੇਖ ਲਓ ਵੀ ਇੱਥੇ ਤਾਂ ਹੁਣ ਪੰਜਾਹ ਪਰਸੈਂਟ ਛੱਡੋ, ਇੱਥੇ ਤਾਂ ਪੱਲਿਓਂ ਪੈਸੇ ਪੈ ਰਹੇ ਆ ਬਾਈ ਨੂੰ ਤਾਂ ਵਿਚਾਰੇ ਨੂੰ। ਤੇ ਸ਼ੈੱਡ ਵੀ ਪਾਇਆ ਹਨਾ, ਖਰਚਾ ਵੀ ਕੀਤਾ, ਤੇ ਅੱਜ ਵੇਖ ਲਓ ਦੁੱਧ ਮੇਰੇ ਹਿਸਾਬ ਨਾਲ ਗਾਵਾਂ ਚਾਰ ਹੈ, ਚਲੋ ਉਹ ਤਾਂ ਵਹਿੜ ਆ, ਤਿੰਨ ਗਾਵਾਂ ਹੈ ਤੇ ਦੁੱਧ ਛੇ ਕਿੱਲੋ ਹੈ ਜੀ। ਵੇਖੋ ਤੁਸੀਂ ਛੇ ਕਿੱਲੋ ਦੁੱਧ ਚ ਤਿੰਨ ਚਾਰ ਪੰਜ ਪਸ਼ੂਆਂ ਦਾ ਖਰਚਾ ਹੁਣ ਦਸ ਬੰਦਾ ਕਿੱਥੋਂ ਕੱਢੂਗਾ? ਫਿਰ ਪੱਲਿਓਂ ਹੀ ਪੈਂਦੇ ਆ ਨਾ ਇੱਥੇ ਤਾਂ। ਇੱਥੇ ਆ ਕੇ ਬੰਦਾ ਫੇਲ ਹੁੰਦਾ। ਮੈਂ ਤੁਹਾਨੂੰ ਵਾਰੀ ਵਾਰੀ ਕਹਿੰਦਾ ਵੀ ਰਿਪੀਟ ਬਰੀਡਿੰਗ ਤੇ ਮਸਟਾਈਟਸ ਦੋ ਚੀਜ਼ਾਂ ਜਿਹੜੀਆਂ ਪਸ਼ੂ ਮੰਨ ਲਓ ਫਾਰਮ ਫੇਲ ਕਰ ਦਿੰਦੀਆਂ। ਮਸਟਾਈਟਸ ਤਾਂ ਚਲੋ ਇਹਨਾਂ ਨੂੰ ਹੋਣੀ ਨਹੀਂ, ਥੋੜ੍ਹਾ ਦੁੱਧ ਆ ਹਨਾ, ਫਿਰ ਵੀ ਕਈ ਵਾਰੀ ਚਲੋ ਦਿੱਕਤ ਆ ਜਾਂਦੀ ਹੈ, ਪਰ ਬਾਈ ਦਾ ਵਧੀਆ ਪ੍ਰਬੰਧ ਆ, ਠੀਕ ਆ। ਕੋਈ ਐ ਨਹੀਂ ਥਾਂ ਦੀ ਕਮੀ ਨਹੀਂ ਦੇਣੇ ਇੱਥੇ ਇੱਥੇ ਬਾਹਰ ਵੀ ਕੱਢਦਾ ਕੱਚੇ ਹਨਾ।
ਹਾਂ ਹਾਂ, ਬਾਹਰ ਨਵਾ ਕੇ ਬਾਹਰ ਕੱਢ।
ਹਾਂ ਹਾਂ ਇੱਥੇ ਬਾਹਰ ਚਲੋ ਸੁਬਾਹ ਸੁਬਾਹ ਦੀ ਵੀਡੀਓ ਬਣਾ ਰਹੇ ਆ ਬਾਈ, ਨਵਾ ਨਵੂ ਕੇ ਬਾਈ ਹਜੇ ਬਾਹਰ ਕੱਢਦਾ ਪਸ਼ੂ ਹਨਾ। ਵੀ ਐ ਸੇਵਾ ਵੱਲੋਂ ਕੋਈ ਦਿੱਕਤ ਨਹੀਂ ਗੀ। ਆਹ ਵਹਿੜਾਂ ਤੁਸੀਂ ਦੇਖ ਹੀ ਰਹੇ ਕਿੰਨੀ ਚਮਕ ਆ ਵਹਿੜ ਤੇ, ਚਲੋ ਉਹਨਾਂ ਨੂੰ ਤਾਂ ਆਪਾਂ ਲਿੱਸੀਆਂ ਰੱਖ ਲੈਂਦੇ ਆ, ਇਹਦੇ ਤੇ ਦੇਖੋ ਕਿੰਨੀ ਚਮਕ ਹੈ, ਕੋਈ ਕਮੀ ਨਹੀਂ ਇਹ ਵਹਿੜ 'ਚ। ਤੇ ਜਿਹੜੇ ਉਹ ਲੈ ਕੇ ਜਿੱਥੇ ਉਹ ਇਹ ਤਾਰੇ ਵਾਲੇ ਫਾਰਮ ਆ ਬਾਈਆਂ ਦਾ, ਉਹਨਾਂ ਤੋਂ ਲੈ ਕੇ ਆਇਆ ਸੀਗਾ, ਤੇ ਉਹ ਵੀ ਕਹਿੰਦਾ ਵੀ ਮੈਨੂੰ ਬੋਲਦੇ ਸੀ ਵੀ ਯਾਰ ਹਜੇ ਤੱਕ ਤੇਰੇ ਤੋਂ ਵਹਿੜ ਗੱਭਣ ਨਹੀਂ ਹੋਈਗੀ ਹਨਾ। ਤੇ ਪਰ ਹੁਣ ਇਹਨੇ ਆਪ ਤਾਂ ਵਿਚਾਰੇ ਨੇ ਟੀਕੇ ਭਰਨੇ ਨਹੀਂਗੇ। ਤੇ ਗੱਲ ਤਾਂ ਇਹ ਆ ਵੀ ਰਿਪੀਟ ਹੱਦ ਤੋਂ ਜ਼ਿਆਦਾ ਹੋ ਚੁੱਕੀ ਹੈ ਵਹਿੜ। ਕਿੰਨੇ ਵਾਰੀ, ਪੰਜ ਛੇ ਵਾਰੀ ਹੋ ਗਈ ਇਹ ਵੀ, ਇਹ ਵੀ ਪੰਜ ਛੇ ਵਾਰੀ, ਇਹ ਵੀ ਮਤਲਬ ਜ਼ਿਆਦਾ ਵਾਰੀ ਹੋ ਗਈ ਪਰ ਹਨਾ।
ਪੰਜ ਛੇ ਵਾਰੀ ਹੋ ਗਈ। ਇਹ ਜ਼ਿਆਦੇ ਵਾਰੀ ਹੋ ਗਈ।
ਹੂੰ ਇਹ ਤਾਂ ਕੈਟ ਹੀ ਲੱਗ ਗਈ ਜਦੋਂ ਐਂਡ ਤੇ। ਇੱਥੇ ਆ ਕੇ ਬਈ ਫੇਲ ਹੁੰਨੇ ਆ ਆਪਾਂ।
ਕਿੱਟ ਵੀ ਐਂ ਲਵਾਈ ਸੀ, ਕਹਿੰਦੇ ਕਿੱਟ ਤੋਂ ਬਾਅਦ ਪਸ਼ੂ ਰਹਿ ਜਾਂਦਾ, ਇਹ ਫੇਰ ਰਿਪੀਟ ਹੀ ਕਰੀ ਗਈ।
ਹਾਂ, ਕਿੰਨੇ ਕੈਟ ਕੇ ਲੱਗੀ ਨੂੰ ਸੱਚ ਕਿੰਨਾ ਚਿਰ ਹੋ ਗਿਆ ਇਹ ਗੱਲ ਨਹੀਂ ਕੀਤੀ ਆਪਾਂ।
ਕਿੱਟ ਲੱਗੀ ਨੂੰ ਹੋ ਗਏ ਨੇ ਸੱਤ ਅੱਠ ਮਹੀਨੇ ਹੋ ਗਏ।
ਅੱਛਾ, ਉਦੋਂ ਕਿੰਨਾ ਦੁੱਧ ਤੇ ਆ ਗਈ ਸੀਗੀ?
ਬਹੁਤ ਇੰਨਾ ਕੀ ਸੀ ਉਦੋਂ ਵੀ, ਥੋੜਾ ਹੀ।
ਮੰਨ ਲਓ ਥੋੜ੍ਹਾ ਹੀ ਦੁੱਧ ਦਿੱਤਾ ਵੀ ਤੂੰ ਤਾਂ ਹੀ ਕਿੱਟ ਲਵਾਈ ਸੀ ਵੀ ਰਹਿ ਜੂਗੀ, ਹੋਰ ਐ ਨਹੀਂ ਸੀ ਵੀ ਯਾਰ ਦੁੱਧ ਦਾ ਨਹੀਂ ਕੋਈ, ਦੁੱਧ ਤਾਂ ਵਾਲੇ ਨੇ ਕੀ ਦੇਣਾ ਆਪਾਂ ਨੂੰ।
ਹਾਂ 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 ਹਾਂ, ਦੁੱਧ ਦਾ ਨਹੀਂ ਕੋਈ ਚੱਕਰ ਸੀ, ਉਹਨੂੰ ਐਂ ਸੀ ਚੱਲ ਰਹਿ ਜੂਗੀ।
ਹਾਂ ਅੱਛਾ, ਤੇ ਵੈਸੇ ਯਾਰ ਮੈਂ ਜਿੰਨੀਆਂ ਵੀ ਕਿੱਟਾਂ ਲਾਈਆਂ ਇੱਕ ਗੱਲ ਹੈਗੀ ਆ ਤੇ ਪਰ ਪਸ਼ੂ ਗੱਭਣ ਹੋ ਜਾਂਦਾ ਇੱਕ ਗੱਲ ਆ।
ਹੂੰ।
ਦਾਨੇ ਕੇ ਸੀਗੀ ਗਾਂ, ਵਾਹਵਾ ਚਿਰ ਦੀਆਂ ਗੱਲਾਂ, ਤੇ ਉਹ ਛੱਡਣ ਨੂੰ ਹੀ ਫਿਰਦੇ ਸੀ ਤੇ ਸਤਾਹਠ ਹਜ਼ਾਰ ਦੀ ਵੇਚੀ ਸੀ ਬਾਅਦ ਚ ਉਹਨਾਂ ਨੇ, ਵਧੀਆ ਗੱਭਣ ਵੀ ਹੋ ਗਈ ਸੀ, ਪਰ ਕਿੱਟ ਤੇ ਵੀ ਉਹਨੇ ਬਹੁਤ ਦੁੱਧ ਦਿੱਤਾ।
ਮੈਂ ਵੀ ਐਂ ਵੇਖ ਕੇ ਹੀ ਲਾਏ ਸੀ ਬਾਈ, ਕਈਆਂ ਸਾਡੇ ਰਿਸ਼ਤੇਦਾਰਾਂ ਨੇ ਲਾਏ ਸੀ, ਉਦੋਂ ਬਾਅਦ ਪਸ਼ੂ ਰਹਿ ਜਾਂਦਾ।
ਹਾਂ ਹਾਂ ਰਹਿ ਜਾਂਦਾ, ਹਾਂ, ਪਰ ਇਹ ਫਿਰ ਵੀ ਨਹੀਂ ਗੱਭਣ ਹੋਈ ਹਨਾ।
ਇਹ ਫੇਰ ਹਾਂ ਨਹੀਂ ਹੋਈ।
ਬਾ ਇੱਥੇ ਫਿਰ ਬੰਦਾ ਇੱਥੇ ਹਾਰ ਜਾਂਦਾ ਜੀ ਆ ਕੇ, ਫਿਰ ਹੁਣ ਬੰਦੇ ਦਾ ਮਨ ਨਹੀਂ ਕਰਨਾ। ਹੁਣ ਇਹਨੂੰ ਤਾਂ ਇਹੀ ਹੈ ਵੀ ਡਾਕਟਰ ਯਾਰ ਗੱਭਣ ਕਰ ਤੇ ਫਿਰ ਵੇਖਾਂਗੇ ਵੀ ਕੀ ਬਣਦਾ। ਹੁਣ ਵਧਾਉਣ ਨੂੰ ਉਹਨਾਂ ਚਿਰ ਤਾਂ ਜੀ ਕਰਨਾ ਨਹੀਂ ਕੰਮ, ਬਾਈ ਉਹ ਕਹਿੰਦਾ, ਪਰ ਰੱਬ ਸੁੱਖ ਰੱਖੇ, ਆਪਣੇ ਨਾਲ ਜੁੜਿਆ ਰਿਹਾ ਤਾਂ ਵਧਾਵਾਂਗੇ ਜੀ। ਤੁਹਾਨੂੰ ਵੀਡੀਓ ਪਾਵਾਂਗੇ ਇਹਨਾਂ ਦੀ ਗੱਭਣ ਕਰਕੇ ਚਾਰਾਂ ਪਸ਼ੂਆਂ ਦੀ, ਰੱਬ ਸੁੱਖ ਰੱਖੇ। ਚਲੋ ਆਹ ਤਾਂ ਮੈਂ ਕਹਿੰਦਾ ਰੱਬ ਕਰਕੇ ਰਹਿ ਹੀ ਜਾਵੇ, ਕਿਉਂ ਇਹਦੇ ਟੀਕਾ ਭਰਿਆ ਹੋਇਆ ਬਾਈ ਕਹਿੰਦਾ ਇੱਕੀ ਬਾਈ ਦਿਨ ਟੱਪਣ ਵਾਲੇ ਆ ਇਹਦੇ, ਸ਼ਾਇਦ ਹੋ ਸਕਦਾ ਗੱਭਣ ਹੋ ਗਈ। ਇਹ ਹੀਟ 'ਚ ਕਿਵੇਂ ਆਉਂਦੀ ਆ?
ਇਹ ਤਾਂ ਸਹੀ ਹੈ, ਹੀਟ ਹੂਟ ਤਾਂ ਸੈੱਟ ਕੱਢਦੀ।
ਵੀਹ ਦਿਨਾਂ ਬਾਅਦ ਹੀ ਫੇਰ ਵੀ ਯਾਰ ਪਸ਼ੂ ਨਹੀਂ ਰਹਿ ਰਹੇ ਤੇਰੇ ਹਨਾ।
ਹਾਂ, ਵੀਹ ਦਿਨਾਂ ਬਾਅਦ ਕੱਢ।
ਫਿਰ ਇਹ ਸਿਸਟਮ ਹੈਗਾ, ਕੋਈ ਪ੍ਰੋਬਲਮ ਹੈਗੀ ਆ, ਜਾਂ ਜਿੱਥੇ ਮਰਜ਼ੀ ਰੱਖ ਲਾ ਤੂੰ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿ ਰਹੇ।
ਹਾਂ।
ਪਰ ਜੇ ਵੀਹ ਦਿਨਾਂ ਬਾਅਦ ਪਸ਼ੂ ਹੀਟ 'ਚ ਆਉਂਦਾ, ਤੇਰੀਆਂ ਦੋ ਵੈੜਾਂ 'ਚ ਮੈਨੂੰ ਕੋਈ ਦਿੱਕਤ ਨਹੀਂ ਲੱਗੀ ਵੀ ਯਾਰ ਮੈਂ ਤੈਨੂੰ ਕਹਾਂ ਵੀ ਜੀਤੀ ਤੂੰ ਇੱਥੇ ਤੇਰੀ ਸੇਵਾ ਹੈ ਨਹੀਂ ਹਨਾ। ਚਲੋ ਉਹ ਮੈਂ ਮੰਨਦਾ, ਉਹਨਾਂ ਲਈ ਤਾਂ ਤੂੰ ਹੋਇਆ ਨਹੀਂ ਹਜੇ, ਕਿਉਂ ਇੱਧਰੋਂ ਸ਼ੁਰੂ ਕਰਕੇ ਫੇਰ ਹੀ ਉੱਧਰ ਜਾਏਗਾ ਜੇ ਤੇਰੇ ਪਸ਼ੂ ਆਹ ਗੱਭਣ ਹੋਣਗੇ ਤਾਂ।
ਹੂੰ ਹੂੰ।
ਆਹ ਵੈੜਾਂ ਚੱਲ ਮੈਂ ਤੈਨੂੰ ਕੱਲ੍ਹ ਦੱਸ ਕੇ ਗਿਆ ਵੀ ਇਹਨਾਂ ਨੂੰ ਪਾਊਡਰ ਪੂਡਰ ਦੀ ਲੋੜ ਹੈਗੀ ਆ, ਵੀ ਜੇ ਰਾਜੀ ਹੋਣਗੀਆਂ ਫੇਰ ਗੱਭਣ ਹੋਣਗੀਆਂ। ਪਰ ਦੋ ਸਾਲ ਜਿਹੜੀ ਸੂਈ ਨੂੰ ਹੋ ਗਏ, ਹੁਣ ਰਾਜੀ ਵੀ ਤੂੰ ਕਿੰਨਾ ਕੁ ਚਿਰ ਰੱਖੀ ਜਾਏ, ਕਿੰਨਾ ਕੁ ਪਾਊਡਰ ਪਾਈ ਜਾਏਗਾ। ਪਹਿਲਾਂ ਪਾਊਡਰ ਪੂਡਰ ਤਾਂ ਇਹਨੂੰ ਵੀ ਰੈਗੂਲਰ ਹੀ ਹੈ, ਪਾਊਡਰ ਸਾਰਿਆਂ ਨੂੰ ਹੀ ਪਾਉਣਾ।
ਹਾਂ ਹਾਂ, ਬੋਲ ਤਾਂ ਪਈ। ਹਾਂ ਹਾਂ।
ਬਸ ਇਹ ਚੱਕਰ ਆ ਜੀ, ਇੱਥੇ ਥੋੜ੍ਹੀ ਜਿਹੀ ਅਵੇਅਰਨੈਸ ਹੈਗੀ ਆ। ਤੇ ਚਲੋ ਧੰਨਵਾਦ ਜੀ, ਵੀਡੀਓ ਸ਼ੇਅਰ ਕਰਿਆ ਕਰੋ ਜੇ ਵੱਧ ਤੋਂ ਵੱਧ ਇਹੋ ਜਿਹੀਆਂ ਵੀਡੀਓ ਗਾਂਹ ਪਹੁੰਚ ਪਹੁੰਚ ਜਾਣ। ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ ਜੇ ਕਿਸੇ ਦਾ ਰਿਪੀਟਰ ਪਸ਼ੂ ਹੈਗਾ, ਕਿ ਜਿੱਥੇ ਮੇਰੇ ਤੋਂ ਨਹੀਂ ਆਇਆ ਜਾਂਦਾ ਆਪਾਂ ਟਰੀਟਮੈਂਟ ਦੱਸ ਦਿਆਂਗੇ ਜੀ। ਚਲੋ ਮੈਂ ਤਾਂ ਕਹਿੰਦਾ ਨਹੀਂ ਵੀ ਸੌ ਚੋਂ ਸੌ ਪਰਸੈਂਟ ਗੱਭਣ ਮੈਂ ਕਰ ਦੂੰਗਾ, ਪਰ ਫਿਰ ਵੀ ਆਪਾਂ ਸਾਥ ਦੇਵਾਂਗੇ ਜਿੱਥੋਂ ਤੱਕ ਹੋ ਸਕਿਆ ਤੁਹਾਡਾ। ਨੇੜੇ ਨੇੜੇ ਤਾਂ ਚਲੋ ਹੁਣ ਸ਼ੁਰੂ ਹੋ ਹੀ ਗਿਆ ਜੀ, ਜਿਵੇਂ ਕੱਲ੍ਹ ਮੈਂ ਚੈਣੇ ਜਾ ਕੇ ਆਇਆ, ਸਿਰਸੜੀ ਜਾ ਕੇ ਆਇਆ, ਫਰੀਦਕੋਟ ਜਾ ਕੇ ਆਇਆ, ਤੇ ਉਹ ਤੁਹਾਨੂੰ ਗੱਭਣ ਕਰਕੇ ਵੀ ਉਹਨਾਂ ਦੀਆਂ ਵੀਡੀਓ ਪਾਵਾਂਗੇ ਵੀ ਗੱਲਾਂ ਗੱਲਾਂ ਹੀ ਨਹੀਂ ਆ ਵੀ ਯਾਰ ਗੱਲਾਂ ਹੀ ਆ। ਤੁਸੀਂ ਮੇਰੇ ਪਿੰਡ 'ਚੋਂ ਪਤਾ ਕਰ ਸਕਦੇ ਆ ਬਾਈ, ਇਹ ਪਤਾ ਹੀ ਹੈ ਤੈਨੂੰ, ਕਿਸੇ ਨੇ ਕਿਹਾ ਸੀ ਵੀ
ਹਾਂ, ਮੈਂ ਪੁੱਛਿਆ ਹੀ ਚਾਰਾਂ ਪੰਜਾਂ ਤੋਂ, ਉਹਨਾਂ ਨੇ ਮੈਨੂੰ ਦੱਸਿਆ, ਫੇਰ ਮੈਂ ਤੁਹਾਡੇ ਨਾਲ।
ਹਾਂ ਹਾਂ ਹਨਾ। ਫਿਰ ਮੈਂ ਤਾਂ ਤੁਹਾਡੇ ਪਹਿਲੀ ਵਾਰੀ ਆਇਆ ਮੇਰੇ ਹਿਸਾਬ ਨਾਲ ਜਦੋਂ ਦਾ ਮੈਂ ਕੰਮ ਕਰਨ ਲੱਗਿਆ, ਤੇ ਫਿਰ ਜੇ ਰੱਬ ਤੈਨੂੰ ਉਹਨਾਂ ਦੇ ਪਸ਼ੂ ਰਹੇ ਤਾਂ ਤੈਨੂੰ ਫੇਰ ਹੀ ਉਹਨਾਂ ਨੇ ਕੀ ਕਿਹਾ ਹਨਾ।
ਹਾਂ ਹਾਂ, ਪਹਿਲੀ। ਹਾਂ ਹਾਂ, ਪਹਿਲੀ। ਹਾਂਜੀ ਹਾਂਜੀ।
ਹਾਂ, ਇਹ ਮੇਰੇ ਪਿੰਡ ਦੀ ਵੀਡੀਓ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜੇ ਪਿੰਡ 'ਚ ਤੁਸੀਂ ਕੰਮ ਸਹੀ ਕਰ ਰਹੇ ਆ ਤਾਂ ਫੇਰ ਹੀ ਤੁਹਾਨੂੰ ਬਾਹਰ ਲੋਕਾਂ ਨੇ ਸੱਦਣਾ। ਜੇ ਪਿੰਡ 'ਚ ਹੀ ਤੁਹਾਡੀ ਇੱਜ਼ਤ ਹੈ ਨਹੀਂ ਵੀ ਅਗਲਾ ਕਹਿੰਦਾ ਨਹੀਂ ਯਾਰ ਉਹ ਤਾਂ ਰਹਿੰਦੀ ਤਾਂ ਹੈ ਨਹੀਂ ਕੋਈ, ਐਵੇਂ ਵੀਡੀਓ ਪਾਈ ਜਾਂਦਾ, ਫੇਰ ਆਪਣੇ ਕੰਮ ਕਰਨ ਦਾ ਵੀ ਕੋਈ ਫਾਇਦਾ ਨਹੀਂ ਬਾਹਰ ਹਨਾ। ਧੰਨਵਾਦ ਜੀ, ਕਰਿਓ ਜੇ ਵੀਡੀਓ ਨੂੰ ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਜੀ।